ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਖੜਾਂਗੇ ਪ੍ਰੀਤ ਟਰੈਕਟਰ ਨਾਭਾ ਦੇ ਵਿੱਚ ਤੇ ਦੋ ਟਰੈਕਟਰ ਲਾਂਚ ਕਰੇ ਨੇਗੇ। ਤੇ ਇੱਧਰ ਤੁਹਾਡੇ ਸਾਹਮਣੇ ਦੇਖ ਸਕਦੇ ਹੋਗੇ 50 49 ਟਰੈਕਟਰ ਖੜਾ ਗਾ ਤੇ ਇੱਧਰ ਖੜਾ ਗਾ ਬਾਈ ਜੀ 34 49। ਤੇ ਸਟਾਰਟਿੰਗ ਵੀਡੀਓ ਕਰਾਂਗੇ ਆਪਾਂ 34 49 ਤੋਂ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਟਰੈਕਟਰ ਦੀ ਪਹਿਲਾਂ ਜੇ ਲੁੱਕ ਦੀ ਗੱਲ ਕਰੀਏ ਬਾਈ ਜੀ, ਲੁੱਕ ਪੂਰੀ ਘੈਂਟ ਬਣਾਈ ਆ। ਭੱਠੇ ਵਾਲੇ, ਰੇਤਾ ਬਾਜਰੀ ਵਾਲੇ ਜਾਂ ਕਮਰਸ਼ੀਅਲ ਵਾਸਤੇ ਪੂਰਾ ਘੈਂਟ ਟਰੈਕਟਰ ਹੈਗਾ। ਜੇ ਹਾਊਸ ਪਾਵਰ ਦੀ ਗੱਲ ਕਰੀਏ ਬਾਈ ਜੀ, ਇਹਦੇ 37 ਹਾਊਸ ਪਾਵਰ ਦਾ ਟਰੈਕਟਰ ਆ ਜਾਂਦਾ ਬਾਈ ਜੀ ਇਹ। ਜੇ ਅੱਗੇ ਗੱਲ ਕਰੀਏ ਬਾਈ ਜੀ ਆਪਾਂ ਲਿਫਟ ਕੰਪੈਸਿਟੀ ਦੀ, ਜੇ ਲਿਫਟ ਕੰਪੈਸਿਟੀ ਦੀ ਗੱਲ ਕਰੀਏ ਬਾਈ ਜੀ, 1800 kg ਦੀ ਲਿਫਟ ਕੰਪੈਸਿਟੀ ਹੈਗੀ ਤੇ ਸਿੰਗਲ ਕਲੱਚ ਵਿੱਚ ਆ ਬਾਈ ਜੀ, ਸਿੰਗਲ ਕਲੱਚ ਆ ਜਾਂਦਾ। ਜੇ ਲੀਵਰ ਦੀ ਗੱਲ ਕਰੀਏ ਬਾਈ ਜੀ, ਲੋ ਤੇ ਹਾਈ ਦੋ ਗੇਅਰ ਵਿੱਚ ਆ ਜਾਂਦਾ ਗਾ। ਤੇ ਬਾਕੀ ਅੱਗੇ ਚੱਲਦੇ ਬਾਈ ਜੀ, ਆਇਲ ਬ੍ਰੇਕ ਆਇਲ ਦੇ ਵਿੱਚ ਆਉਣਗੇ। ਤੇ ਜੇ ਟਾਇਰਾਂ ਦੇ ਸਾਈਜ਼ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਤੁਹਾਨੂੰ 13 ਦੇ ਟਾਇਰ ਵੀ ਮਿਲ ਜਾਣਗੇ, 12 ਦੇ ਟਾਇਰ ਵੀ ਮਿਲ ਜਾਣਗੇ। ਤੇ ਛੋਟੇ ਜ਼ਿਮੀਂਦਾਰਾਂ ਵਾਸਤੇ ਪੂਰਾ ਘੈਂਟ ਟਰੈਕਟਰ ਹੈਗਾ। ਜੇ ਬਾਕੀ ਆਪਾਂ ਗੱਲ ਕਰੀਏ ਬਾਈ ਜੀ ਇਹਦੇ ਡੀਜ਼ਲ ਟੈਂਕ ਦੀ, ਡੀਜ਼ਲ ਟੈਂਕ ਤੁਹਾਨੂੰ ਮਿਲੂਗਾ ਇਹਦਾ 67 ਲੀਟਰ ਦਾ। ਜੇ ਬਾਕੀ ਬੈਟਰੀ ਪੱਖੋਂ ਵੀ ਬਾਈ ਕਹਿੰਦਾ ਪੂਰੀ ਵਧੀਆ ਬੈਟਰੀ ਮਿਲੂਗੀ। ਤੇ ਜੇ ਬੈਟਰੀ ਦੀ ਸਪੇਸ ਗੱਲ ਕਰੀਏ ਬਾਈ ਜੀ, ਜਿਹੜੀ ਉਰੇ ਸਪੇਸ ਸੀਗੀ ਬੈਟਰੀ ਦੀ, ਕਈ ਵਾਰ ਆਪਾਂ ਕਹਿ ਦਈਏ ਬਾਈ ਜੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਜੀ ਚੜ੍ਹਨ ਉਤਰਨ ਨੂੰ, ਠੀਕ ਹੈ ਜੀ। ਤੇ ਬੈਟਰੀ ਇਹਦੀ ਬਾਈ ਜੀ ਸ਼ਿਫਟ ਕਰਕੇ ਅੱਗੇ ਰੱਖ ਦਿੱਤੀ। ਤੇ ਬਾਕੀ ਤੁਹਾਨੂੰ ਅੱਗੇ ਖੋਲ ਕੇ ਦਿਖਾਉਣੇ ਬਾਈ ਜੀ ਆਪਾਂ। ਤੇ ਲਓ ਬਾਈ ਜੀ, ਤੇ ਇੱਥੇ ਤੋਂ ਬੈਟਰੀ ਸ਼ਿਫਟ ਕਰਤੀ। ਤੇ ਸਾਹ ਤੁਸੀਂ ਦੇਖ ਸਕਦੇ ਹੋ ਬਾਈ ਜੀ, ਕਈਆਂ ਟਰੈਕਟਰਾਂ ਦੇ ਬਾਹਰ ਹੁੰਦਾ ਤੇ ਇਹਦੇ ਅੰਦਰ ਹੀ ਐਡਜਸਟ ਕਰਿਆ ਹੋਇਆ। ਤੇ ਬਾਕੀ ਦੇਖ ਸਕਦੇ ਹੋ ਰੈਡੀਏਟਰ, ਰੈਡੀਏਟਰ ਦੀ ਗੱਲ ਕਰੀਏ ਬਾਈ ਜੀ, ਰੈਡੀਏਟਰ ਵੀ ਪੂਰਾ ਵਧੀਆ ਕੰਪਨੀ ਦਾ ਮਿਲੂਗਾ ਤੇ ਜਲਦੀ ਤੇਲ ਨੂੰ ਠੰਡਾ ਕਰਨ ਵਾਲਾ, ਇੰਜਨ ਨੂੰ ਛੇਤੀ ਠੰਡਾ ਕਰਦਾ ਹੈਗਾ ਬਾਈ ਜੀ ਇਹ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 6 16 ਦੇ ਤੁਹਾਨੂੰ ਟਾਇਰ ਮਿਲਣਗੇ ਤੇ ਪਾਵਰ ਸਟੀਅਰਿੰਗ 'ਚ ਮਿਲੂਗਾ ਬਾਈ ਜੀ। ਸਿੰਗਲ ਪੰਪ 'ਚ ਤੁਹਾਨੂੰ ਪਾਵਰ ਸਟੀਅਰਿੰਗ ਨਹੀਂ ਮਿਲੂਗਾ, ਇਹ ਡਬਲ ਪੰਪ 'ਚ ਮਿਲੂਗਾ। ਤੇ ਪਹਿਲਾਂ ਕਲਰ ਦੇਖ ਸਕਦੇ ਹੋ ਬਾਈ ਜੀ, ਕਲਰ ਪੂਰਾ ਘੈਂਟ ਆ ਟਰੈਕਟਰ ਦਾ, ਗ੍ਰੀਨ ਕਲਰ 'ਚ ਆ ਜਾਂਦਾ ਬਾਈ ਜੀ ਇਹ। ਤੇ ਬੈਕ ਤੁਹਾਨੂੰ ਲਿਫਟ ਕੰਪੈਸਿਟੀ ਦੱਸ ਹੀ ਦਿੱਤੀ ਤੇ ਡਬਲ ਕਲੱਚ ਆ ਬਾਈ ਜੀ ਇਹ ਟਰੈਕਟਰ ਤੇ 3 ਸਿਲੰਡਰ 'ਚ ਆ ਗਿਆ। ਤੇ ਬਾਕੀ ਜੇ ਗੱਲਬਾਤ ਕਰੀਏ ਬਈ, ਟਰੈਕਟਰ ਪੂਰਾ ਸੋਹਣਾ ਬਣਾਇਆ ਹੈਗਾ। ਤੇ ਬਾਕੀ ਬਾਈ ਜੀ ਤੁਸੀਂ ਕਮੈਂਟ ਕਰਕੇ ਦੱਸਣਾਗਾ ਵੀ ਕਿੱਦਾਂ ਦਾ ਟਰੈਕਟਰ ਲੱਗਿਆ ਤੁਹਾਨੂੰ ਵੀ। ਜੇ ਬੈਕ ਸਾਈਡ ਤੋਂ ਗੱਲ ਕਰੀਏ ਬਾਈ ਜੀ PTO shaft ਦੀ, ਜੇ PTO shaft ਦੀ ਗੱਲ ਕਰੀਏ ਬਾਈ ਜੀ, ਓਨਲੀ ਇਹ 540 ਚੱਕਰਾਂ ਤੇ ਚੱਲਦਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਸਿੰਗਲ ਡਿਸਟ੍ਰੀਬਿਊਟਰ 'ਚ ਆ ਜਾਂਦਾ ਬਾਈ ਜੀ, ਇਹ ਸਿੰਗਲ ਡਿਸਟ੍ਰੀਬਿਊਟਰ 'ਚ ਆ ਜਾਂਦਾ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਬਾਈ ਜੀ 50 49 ਦੀ। ਤੇ ਇਹ ਵੀ ਬਾਈ ਜੀ ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਅੱਜ ਕੱਲ੍ਹ ਮਾਰਕੀਟ 'ਚ ਬਹੁਤ ਜ਼ਿਆਦਾ ਵਿਕਣ ਵਾਲਾ ਟਰੈਕਟਰ ਹੈਗਾ। ਤੇ ਇਹ ਵੀ ਤੁਹਾਨੂੰ ਗ੍ਰੀਨ ਕਲਰ ਦੀ ਲੁੱਕ 'ਚ ਮਿਲੂਗਾ ਤੇ ਬਲੂ ਕਲਰ ਦੀ ਲੁੱਕ 'ਚ। ਪਰ ਜਿਹੜਾ ਗ੍ਰੀਨ ਕਲਰ ਆ ਬਾਈ ਜੀ, ਜਿਵੇਂ ਆਪਾਂ ਕਹਿ ਦਈਏ ਬਾਈ ਜੀ ਹਰਾ ਕਲਰ ਲੱਗਿਆ ਮੱਥੇ ਚੰਗਾ ਰਹਿੰਦਾ ਗਾ। ਤੇ ਜੇ ਇਹਦੀ ਗੱਲ ਕਰੀਏ ਬਾਈ ਜੀ, ਸੈਟਲ ਗੇਅਰ 'ਚ ਆ ਗਿਆ, ਸੈਂਟਰ ਗੇਅਰ ਹੈਗਾ। ਤੇ ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਤੁਹਾਨੂੰ 14 9 28 ਦੇ ਵੀ ਮਿਲ ਜਾਣਗੇ ਤੇ 16 ਦੇ ਵੀ ਮਿਲ ਜਾਣਗੇ ਤੇ BKT ਦੀ ਵਧੀਆ ਵਾਲੇ ਕੰਪਨੀ ਵਾਲੇ ਟਾਇਰ ਮਿਲਣਗੇ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਤੁਹਾਨੂੰ ਮਿਲਣਗੇ 750 ਦੇ, 750 ਦੇ ਟਾਇਰ ਮਿਲਣਗੇ। ਜਿਵੇਂ ਬਾਈ ਜੀ ਉਹਦੇ ਤੇ ਆਪਾਂ ਗੱਲ ਕਰੀਏ ਬਾਈ ਜੀ, ਇਹ ਸਿੰਗਲ ਕਲੱਚ 'ਚ ਆ ਜਾਂਦਾ ਤੇ ਇਹ ਆ ਜਾਂਦਾ ਬਾਈ ਜੀ ਡਬਲ ਕਲੱਚ ਦੇ ਵਿੱਚ। ਤੇ ਪਾਵਰ ਸਟੀਅਰਿੰਗ 'ਚ ਤੁਹਾਨੂੰ ਇਹ ਮਿਲੂਗਾ। ਤੇ ਪਾਵਰ ਇਦਾਂ ਦਾ ਬਾਈ ਜੀ ਇਹਦਾ, ਜੇ ਤੁਸੀਂ ਉਂਗਲੀ ਤੇ ਘੁਮਾਉਣਾ ਚਾਹੋ ਤਾਂ ਉਂਗਲੀ ਤੇ ਵੀ ਬਾਈ ਜੀ ਇਹਦਾ ਪਾਵਰ ਘੁੰਮ ਜਾਂਦਾ ਗਾ। ਜੇ ਇਹਦੀ ਲਿਫਟ ਕੰਪੈਸਿਟੀ ਦੀ ਗੱਲ ਕਰੀਏ ਬਾਈ ਜੀ, ਤੇ ਇਹਦੀ 2000 kg ਆ ਜਾਂਦੀ ਆ, ਤੇ ਉਹਦੀ ਤੁਹਾਨੂੰ ਦੱਸੀ ਸੀਗੀ ਪਹਿਲਾਂ ਵੀ, ਤੇ 1800 kg ਵਿੱਚ ਆ ਜਾਂਦੀ ਹੈਗੀ। ਤੇ ਬਾਈ ਜੀ ਹਾਰਸ ਪਾਵਰ 'ਚ ਆ ਜਾਂਦਾ ਬਾਈ ਜੀ, ਜੇ ਆਪਾਂ ਗੱਲ ਕਰੀਏ ਬਾਈ ਜੀ 50 ਹਾਰਸ ਪਾਵਰ 'ਚ ਤੇ 37 ਹਾਰਸ ਪਾਵਰ 'ਚ, ਠੀਕ ਹੈ ਜੀ। ਤੇ ਡਬਲ ਕਲੱਚ ਹੈ ਬਾਈ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ ਜੀ, ਛੋਟੇ ਜ਼ਿਮੀਂਦਾਰ ਵਾਸਤੇ ਪੂਰਾ ਵਧੀਆ ਟਰੈਕਟਰ ਹੈ। ਤੇ ਇੱਧਰ ਖਰਚੇ ਦੀ ਗੱਲ ਕਰੀਏ ਬਾਈ ਜੀ, ਇਹਦਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਆ ਤੇ ਇਹਦਾ ਵੀ ਬਹੁਤ ਜ਼ਿਆਦਾ ਘੱਟ ਹੈਗਾ, ਹੋਰਾਂ ਟਰੈਕਟਰ ਨਾਲੋਂ ਪੂਰਾ ਬੈਸਟ ਹੈਗਾ। ਤੇ ਅੱਗੇ ਬਾਈ ਜੀ ਆਪਾਂ ਗੱਲਬਾਤ ਕਰਾਂਗੇ ਬਾਈ ਜੀ 6049 ਦੀ। ਤੇ ਇਹਦੀ ਗੱਲਬਾਤ ਕਰੀਏ ਬਾਈ ਜੀ, ਇਹ ਵਿੱਚੋਂ ਖੋਲ ਕੇ ਤੁਹਾਨੂੰ ਇਹਦੀ ਵੀ ਦਿਖਾ ਦਿੰਦੇ ਬਾਈ ਜੀ। ਤੇ ਲਓ ਬਾਈ ਚੈੱਕ ਕਰੋ। ਤੇ ਇਹਦੀ ਬੈਟਰੀ ਵੱਡੀ ਆ ਜਾਂਦੀ ਬਾਈ ਜੀ, ਤੇ ਇਹ ਆ ਜਾਂਦਾ ਬਾਈ ਜੀ 4 ਸਿਲੰਡਰ ਦੇ ਵਿੱਚ, ਤੇ ਸਾਰਾ ਕੁਝ ਸੇਮ ਹੀ ਹੈ ਬਾਈ ਜੀ। ਤੇ ਰੈਡੀਏਟਰ ਦੀ ਗੱਲ ਕਰੀਏ ਬਾਈ ਜੀ, ਇਹਦਾ ਰੈਡੀਏਟਰ ਉਹਨਾਂ ਨਾਲੋਂ ਵੱਡਾ ਆ ਜਾਂਦਾ ਤੇ ਸਾਹ ਵਾਲਾ ਵੀ ਅੱਗੇ ਵੱਡਾ ਆ ਜਾਂਦਾ ਗਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਸਾਨੂੰ ਵਧੀਆ ਕੰਪਨੀ ਦੇ BKT ਦੇ 750 16 ਦੇ ਮਿਲਣਗੇ, ਤੇ ਬੈਕ ਸਾਈਡ ਮਿਲਣਗੇ ਬਾਈ ਜੀ ਤੁਹਾਨੂੰ 16 ਦੇ ਟਾਇਰਾਂ 'ਚ, 16 16 ਨਾਲ 28 ਦੇ ਟਾਇਰ ਮਿਲਣਗੇ ਬਾਈ ਜੀ। ਜੇ 14 ਦੇ ਟਾਇਰਾਂ 'ਚ ਤੁਹਾਨੂੰ ਤਾਂ 14 ਦੇ ਟਾਇਰਾਂ 'ਚ ਵੀ ਮਿਲ ਜੂਗਾ। ਇਹ ਵੀ ਜ਼ਿਆਦਾ ਵਿਕਣ ਵਾਲਾ ਟਰੈਕਟਰ ਹੈਗਾ ਤੇ ਲਿਫਟ ਕੰਪੈਸਿਟੀ ਇਹਦੀ ਵੀ ਬਹੁਤ ਜ਼ਿਆਦਾ ਆ ਤੇ ਖੁੱਲੇ ਪਲੇਟਫਾਰਮ ਵਾਲਾ ਹੈਗਾ। ਤੇ ਲਓ ਬਾਈ ਜੀ ਖੁੱਲੇ ਇਹ ਸੋ ਤੁਹਾਨੂੰ ਜਿਹੜੇ ਦੂਜੇ ਟਰੈਕਟਰ ਨੇ ਉਹ ਸੈਟਲ ਗੇਅਰ 'ਚ ਮਿਲਣਗੇ ਤੇ ਇਹ ਤੁਹਾਨੂੰ ਸਾਈਡ ਗੇਅਰ 'ਚ ਮਿਲੂਗਾ। ਜੇ ਮਹਿੰਗਾ ਹਾਰਸ ਪਾਵਰ ਦਾ ਜਿਹੇ ਜਿਹੇ ਬਾਈ ਜੀ ਹਾਰਸ ਪਾਵਰ ਜ਼ਿਆਦਾ ਹੈਗੀ, ਉਹ ਜੇ ਥੋੜ੍ਹੇ ਜਿਹੇ ਪੈਸੇ ਬਚ ਜਾਣਗੇ। ਤੇ ਇਹ ਬਾਈ ਜੀ ਆ ਜਾਂਦਾ 60 ਹਾਰਸ ਪਾਵਰ ਦਾ, ਇਹ 50 ਹਾਰਸ ਪਾਵਰ ਦਾ, ਠੀਕ ਹੈ ਬਾਈ ਜੀ। ਤੇ ਬਾਕੀ ਜੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਇਹਨਾਂ ਦੋਨਾਂ ਟਰੈਕਟਰਾਂ ਬਾਰੇ, ਠੀਕ ਹੈ ਜੀ, ਸਕਰੀਨ ਉੱਪਰ ਨੰਬਰ ਹੈਗਾ ਤੇ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋਗੇ ਤੇ ਬਾਏ ਵੀ ਟਰੈਕਟਰ ਕਰ ਸਕਦੇ ਹੋਗੇ। ਧੰਨਵਾਦ।